ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਸ ਗਾਂਹ ਲਾ ਲਾ ਪੂਰੀ ਗਾਂਹ ਲਾ ਲਿਆ।
Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਦਸ ਬਾਰਾਂ ਮੱਝਾਂ ਤੇ ਦੋ ਗਾਵਾਂ ਵਿਖਾਵਾਂਗੇ। ਬਾਕੀ ਹੁਣ ਪੁੱਛਦੇ ਆ ਵੀਰ ਜੀ ਨਾਲ, ਇਹਨਾਂ ਬਾਰੇ ਡਿਟੇਲ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਮਿਹਰਾਂ ਜੀ ਉਹ ਕਲਗੀਧਰ ਪਾਤਸ਼ਾਹ ਦੀਆਂ।
ਚਲੋ ਵਧੀਆ, ਮੇਰਾ ਚਾਹੀਦੀਆਂ।
ਹਾਂ, ਬਹੁਤ ਮਿਹਰਾਂ ਉਹਦੀਆਂ। ਬਾਕੀ ਸਾਡੇ ਸਾਰੇ ਵੀਰ ਭਰਾ Pala Dairy Farm video ਵੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਾਡੇ ਨੂੰ ਸਤਿ ਸ੍ਰੀ ਅਕਾਲ। ਸਾਰੇ ਵੀਰ ਭੈਣ ਭਰਾਵਾਂ, ਜਿੱਥੇ ਵੀ ਇੱਥੇ ਸਾਡੇ ਵੀਰ ਭੈਣ ਭਰਾ ਦੇਸ਼ ਵਿਦੇਸ਼ ਬੈਠੇ ਆ, ਸਾਰਿਆਂ ਨੂੰ ਸਾਡੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਣਾ ਪਿੰਡ ਹੈਗਾ ਵਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਚਾਰ ਕਿਲੋਮੀਟਰ ਪੈਂਦਾ, ਛੋਟੀ ਭੰਗਾਲੀ ਆ ਇਹ।
ਹਾਂਜੀ, ਠੀਕ ਆ, ਠੀਕ ਹੈ ਜੀ।
ਤੇ ਬਾਕੀ
ਤੇ ਕਿੰਨੀਆਂ ਮੱਝਾਂ ਅੱਜ ਆਪਣੇ ਕੋਲ?
ਮੱਝਾਂ ਦਾ ਆਪਣੇ ਕੋਲ ਚਲੋ ਵਾਧਿਆ ਕੁਛ, ਸਾਰੀਆਂ ਨਹੀਂ ਪਾਉਣੀਆਂ, ਮੱਝਾਂ ਸੱਤ ਹੀ ਪਾਵਾਂਗੇ ਤੇ ਗਾਵਾਂ ਵੀ ਇੱਕ ਦੋ ਪਾਵਾਂਗੇ।
ਹਾਂਜੀ, ਠੀਕ ਆ,
ਬਾਕੀ ਮਈਆਂ ਜਿਹੜੀਆਂ ਹੁਣ ਸੂਈਆਂ ਕੱਲ੍ਹ ਦੀਆਂ, ਕੁਛ ਪਰਸੋਂ ਦੀਆਂ ਸੂਈਆਂ ਤਾਜ਼ੀਆਂ ਹੀ ਆ, ਉਹ ਕੋ ਮਈਆਂ ਰਹਿਣ ਦੇਣੀਆਂ ਵਾ।
ਠੀਕ ਹੈ ਜੀ,
ਜੇ ਕੋਈ ਇੱਥੇ ਵੀਰ ਭੈਣ ਭਰਾ ਆਊਗਾ, ਕਿਸੇ ਨੂੰ ਚੰਗੀ ਲੱਗੂ ਤੇ ਵੇਖ ਕੇ ਲੈ ਜੇ। ਮਈਆਂ ਵੱਡੀਆਂ ਵਾ, ਤਿੰਨ ਕੁ ਚੰਗੀਆਂ ਸੂਈਆਂ, ਦੋ ਕੁ ਮਈਆਂ ਦੇ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਵਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਆ ਵੀ ਸੂਈਆਂ ਝੋਟੀਆਂ ਸਾਰੀਆਂ,
ਤੇ ਸੂਈਆਂ ਸਾਰੀਆਂ ਹੀ? ਠੀਕ ਹੈ,
ਨਾੜੂ ਦੇ ਬੱਚੇ ਸਾਰੇ
ਨਾੜੂ ਦੇ ਬੱਚੇ ਤਾਜ਼ੇ ਬਿਲਕੁਲ ਬੌਲੇ ਦੇ ਆ।
ਠੀਕ ਠੀਕ ਹੈ ਜੀ,
ਆ। ਪਹਿਲੇ ਸੂਏ ਕੱਟੀ ਆ, ਸੂਈ ਆ, ਪੂਰੀ ਇੱਕ ਰੰਗ ਵਾਲੀ ਆ,
ਤੇ ਬਾਕੀ ਜਿੱਦਾਂ ਮਰਜੀ ਚੋ ਚਵਾਓ, ਵਜਾਓ, ਟਣਕਾਓ, ਤਸੱਲੀ ਕਰਕੇ ਖੜੋ, ਅੰਦਰ ਰੱਖੋਗੇ।
ਠੀਕ ਹੈ ਜੀ।
ਦੋ ਡੰਗ ਚੋ, ਤਿੰਨ ਡੰਗ ਚੋ, ਜਿਹਨੇ ਪੈਸੇ ਦੇਣੇ ਸੀ ਪੈਸੇ ਦੇ ਕੇ ਆਏ ਆ, ਤੇ ਅਗਲੇ ਦਿਨ ਪੈਸੇ ਦੇਣੇ ਆ।
ਹਾਂਜੀ,
ਤੇ ਭਾਵੇਂ ਚਾਰ ਡੰਗ ਚੋ, ਤਸੱਲੀ ਕਰਕੇ ਖੜੋ।
ਠੀਕ ਹੈ,
ਖੋਲ ਕੇ ਝੋਟੀ ਆ, ਪਹਿਲੇ ਸੂਈ ਝੋਟੀ ਸੂਈ ਜੇ, ਪਿਓਰ ਝੋਟੀ ਵੇਖੋ,
ਪਿਓਰ ਇੱਕ ਰੰਗ ਵਾਲੀ ਹੋਵੇ।
ਠੀਕ ਹੈ ਜੀ।
ਇੱਕ ਰੰਗ।
ਹਾਂਜੀ,
ਬਾਕੀ ਮਾਲ ਦੇ ਰੱਬ ਦੀ ਮਿਹਰ ਨਾਲ ਰੋਜ਼ ਹੀ ਗੱਲ ਕਰਦੀ ਆ ਵੀ ਇੱਕ ਦੋ ਤਿੰਨ ਡੰਗਰ ਇੱਧਰ ਉੱਧਰ ਹੁੰਦੇ ਆ, ਕੱਲ ਵੀ ਵੇਚ ਗਏ, ਪਰ ਰੋਜ਼ ਕੰਮ ਚੱਲਦਾ ਵਾ।
ਆਉਂਦਾ ਜਾਂਦਾ ਹੈ। ਠੀਕ ਹੈ ਜੀ।
ਵੀਡੀਓ ਥੋੜੀ ਜਿਹੀ ਘੱਟ ਪਾਈ ਗਈ ਆ, ਹੋਰ ਆਪਣੇ ਨਿੱਕੇ ਮੋਟੇ ਘਰਾਂ ਦੇ
ਝੋਨੇ ਦਾ ਨਾ
ਇਹ ਪਹਿਲੇ ਸੂਆ ਕੱਢੀ ਜੋ?
ਘਰੇਲੂ ਕੰਮ ਹੀ। ਹਾਂਜੀ, ਪਹਿਲਾ ਸੂਆ ਕੱਟੀ ਜੇ,
ਪਹਿਲਾ ਸੂਆ ਕੱਢੀ?
ਮਗਰ ਵੀ ਕੱਟੀ
ਠੀਕ ਹੈ ਜੀ।
ਮਗਰ ਵੀ ਕੱਟੀ ਜੇ,
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਵੀਰ ਜੀ?
ਚੌਥਾ ਦਾ ਚੌਥਾ,
ਬਿਲਕੁਲ ਪਿਓਰ ਅਮੋਰਾ ਵਾਏ, ਇੱਕ ਵਾਲ ਵੀ ਇਹਦੇ ਵਿੱਚ ਚਿੱਟਾ ਨਹੀਂ ਹੈਗਾ।
ਬਿਲਕੁਲ ਜੈਡ ਬਲੈਕ ਹੈਗੇ।
ਆ ਵੇਖੋ ਜੈਡ ਬਲੈਕ ਬਿਲਕੁਲ।
ਠੀਕ ਹੈ ਜੀ,
ਤੇ ਬਾਕੀ ਚੋਣ ਬੜੀ ਸਾਫ ਹੈ, ਸੀਲ ਬੜੀ ਆ,
ਠੀਕ ਹੈ ਜੀ।
ਠੰਡੀ ਬੜੀ।
ਬਹੁਤ ਹੀ ਠੰਡੀ ਆ।
ਤੇ ਦੁੱਧ ਕਿੰਨਾ ਕੁ ਜੀ ਇਸ ਟਾਈਮ?
ਦੁੱਧ ਨੌ ਕਿਲੋ ਬੋਲਾ ਵਾ, ਅੱਠ ਨੌ ਕਿਲੋ ਬੋਲਾ।
ਠੀਕ ਹੈ ਜੀ।
ਬਾਕੀ ਵੇਖੋ ਸਵੇਰ ਦਾ ਟਾਈਮ ਹੈ ਜੀ, ਅਜੇ ਸਵੇਰ ਦਾ ਟਾਈਮ ਆ ਦਸ ਗਿਆਰਾਂ ਦਾ, ਤੇ ਸ਼ਾਮਾਂ ਨੂੰ ਮਈਆਂ ਫੁੱਲ ਫੁੱਲ ਬਾਹਰ ਨੂੰ ਆਉਣਗੀਆਂ, ਸ਼ਾਮ ਤੱਕ ਮਈਆਂ ਲੱਗਣਗੀਆਂ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹੁਣ ਤੇ ਜੇ ਸਵੇਰ ਦਾ ਟਾਈਮ ਆ, ਪੰਜ ਵਜੇ ਚਾਹੀ ਆ।
ਮਈਆਂ ਵਧੀਆ ਲਾਣਾ
ਮੱਝਾਂ ਖੋਲਾ ਲਾਵਾਂ, ਖੜ ਕਰੀ ਚੱਲ ਚੱਲ ਜਾ। ਠੀਕ ਆ,
ਠੀਕ ਹੈ ਜੀ।
ਆ ਭਾਂਤੀ ਹੋਣੇ ਜਾਂਦੀ।
ਪਿਆ ਚਲੋ ਦੱਸੋ ਫਿਰ ਰੇਟ ਇਹਦਾ।
ਝੋਟੀ ਵੱਡੀ ਆ, ਉਹਦਾ ਕੱਦ ਕਾਠ ਵਾਲੀ ਆ, ਪਹਿਲਣ ਆ।
ਹਾਂਜੀ,
ਉਹਦਾ ਮੁੱਲ ਤੇ ਪਚਾਸੀ ਹਜ਼ਾਰ ਰੁਪਇਆ ਕਰਦੇ ਆ।
ਝੋਟੀ ਬਹੁਤ ਚੰਗੀ ਆ,
ਹਾਂਜੀ,
ਬਹੁਤ ਹੀ ਚੰਗੀ, ਜ਼ਿਆਦਾ ਚੋਣ ਚਾਣ ਸਾਫ ਹੈ, ਸੀਲ ਠੰਡੀ ਆ, ਕੱਟੀ ਮਗਰ ਤਾਜ਼ਾ ਬੱਚਾ ਵਾ।
ਠੀਕ ਆ।
ਤੇ ਨਾ ਇਹਦਾ ਪਚਾਸੀ ਤੇ ਨਾ ਇਹਦਾ ਅੱਸੀ, ਬਿਲਕੁਲ ਦੇਣ ਵਾਲਾ ਮੁੱਲ ਕਰ ਦੇਣਾ ਵਾ।
ਵੀਰ ਜੀ, ਇੱਕੋ ਮਿੰਟ ਬਸ ਕਰਦੇ ਆ, ਵੀਡੀਓ ਬਣਾਉਣੇ।
ਹਾਂਜੀ।
ਇਹਦਾ ਮੁੱਲ ਅੱਸੀ ਦੇ ਵੀ ਘੱਟ ਦੋ ਤੇ ਪਝੱਤਰ ਹੀ ਦੇ ਦਾਂਗੇ।
ਠੀਕ ਹੈ ਜੀ।
ਪਝੱਤਰ ਹਜ਼ਾਰ ਦੀ ਝੋਟੀ ਹਾਂ ਨਾ ਦੇ ਦਾਂਗੇ।
ਪਹਿਲੇ ਫੇਰ ਝੋਟੀ ਤੋਂ ਬਾਰਾਂ ਦਿਨ ਹੋ ਦੇਣਾ ਨੇ।
ਪਹਿਲੇ ਸੂਏ ਆ, ਹੁਣ ਵੀ ਅੱਠ ਨੌ ਕਿਲੋ ਬੋਲਾ ਹੋਊਗਾ।
ਠੀਕ ਹੈ ਜੀ।
ਉਹ ਕਾਲੀ ਪੌਣੀ ਇੱਕਣਾ ਹੀ ਆ।
ਸੂਈ ਨੂੰ ਚਾਰ ਕੁ ਦਿਨ ਹੋ ਗਏ ਆ, ਅਸੀਂ ਬੋਲਾ ਨਹੀਂ ਬਣਾਇਆ, ਪਤਾ ਨਹੀਂ ਬਣਨਾ ਵਾ ਕਿ ਨਹੀਂ ਬਣਨਾ, ਐਵੇਂ ਝੂਠ ਮਾਰੀਏ।
ਕੱਟੀ ਮਗਰ ਦੇ।
ਕੱਟੀ ਨਾ ਮਗਰ।
ਤੇ ਕੱਟੇ ਮਗਰ ਤਾਜ਼ਾ ਬੱਚਾ ਵਿਖਾ ਲਏ, ਬੱਚੇ ਇਕੱਠੇ ਬਾਅਦ ਚ ਵਿਖਾ ਦੇਣੇ ਆ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਪਹਿਲੇ ਸੂਏ ਜੋ ਸਾਫ ਸ਼ਕੀਨ ਆ, ਜਾਤ ਨਸਲ ਵਾਲੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਕੱਦ ਬਹੁਤਾ ਵੱਡਾ ਨਹੀਂ ਤੇ ਬਹੁਤਾ ਛੋਟਾ ਨਹੀਂ, ਵਿਚਲਾ ਵਾ।
ਹਾਂਜੀ।
ਬਾਕੀ ਦੁੱਧ ਵਾਲੀ ਕੱਟੀ ਆ।
ਠੀਕ ਹੈ ਜੀ। ਦੱਸੋ ਫਿਰ ਇਹਦੇ ਬਾਰੇ।
ਇਹ ਦੂਜੇ ਸੂਏ ਦਸ ਹਜ਼ਾਰ, ਇਹਦੇ ਕੋਲ
ਆਹ ਦੂਜੇ ਸੂਈ ਝੋਟੀ ਸੂਈ ਹੈ।
ਦੂਜੇ ਸੂਏ ਝੋਟੀ ਸੂਈ।
ਦਸ ਹਜ਼ਾਰ ਹੋ ਗਏ, ਇਹਨੂੰ ਸੂਈ ਨੂੰ ਦਸ ਦਿਨ ਹੋ ਗਏ।
ਆਹ ਵੇਖੋ, ਇਹ ਵੀ ਪਿਓਰ ਅਮੋਰਾ, ਬਿਲਕੁਲ ਪਿਓਰ।
ਇਹ ਵੀ ਜੈਡ ਬਲੈਕ ਪੂਰੀ। ਠੀਕ ਹੈ ਜੀ।
ਹਾਂ,
ਇੱਕੋ ਦੁੱਧ ਕਿੰਨਾ ਕੁ ਜੋ?
ਦਸਾਂ ਤੋਂ ਬਾਹਰ ਹੀ ਆ।
ਇਹ ਵੀ ਦਸਾਂ ਤੋਂ ਝੋਟੀ ਬਾਹਰ ਹੋਊਗੀ, ਵੱਡੀ ਆ, ਕੱਦ ਵਜਣ ਵਾਲੀ ਆ।
ਠੀਕ ਹੈ ਜੀ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੋ?
ਇਹਨੂੰ ਹੋ ਗਏ ਦਿਨਾਂ ਦਸ ਦਿਨ ਹੋ ਗਏ, ਦਸ ਬਾਰਾਂ ਦਿਨ ਹੋ ਗਏ। ਮਗਰ ਇਹਦੇ ਕੱਟੀ
ਠੀਕ ਹੈ ਜੀ।
ਇਹਦੇ ਮਗਰ ਕੱਟੀ ਆ, ਚੋਣ ਝਾਣੀ ਵੀ ਜ਼ਿਆਦਾ ਚੰਗੀ ਆ।
ਠੀਕ ਹੈ ਜੀ। ਇਹ ਦੂਜਾ ਸੂਆ ਆ ਗਿਆ ਜੋ?
ਦੂਜਾ ਸੂਆ ਜੇ।
ਠੀਕ ਹੈ ਜੀ।
ਵੱਡੀ ਕੱਦ ਕਾਠ ਭਾਰੀ ਮਈ ਵਜਣ ਵਾਲੀ ਆ।
ਇਹ ਬੜੇ ਸਾਡੇ ਵੀਰ ਭਰਾਵਾਂ ਨੇ ਵੇਖੀ ਸੀ, ਬੜਾ ਬੰਦਾ ਆ ਰਿਹਾ ਸੀ ਗੁਰਦੁਆਰੇ ਦਾ ਗ੍ਰੰਥੀ ਸਾਹਿਬ ਵੀ ਝੋਟੀ ਸੀ ਇਹ।
ਹਾਂਜੀ।
ਤੇ ਬੜੇ ਪੈਸੇ ਮੰਗਦਾ ਰਿਹਾ, ਇੱਕ ਵੀਹ ਮੰਗਦਾ ਰਿਹਾ, ਇੱਕ ਦਸ ਮੰਗਦਾ ਰਿਹਾ।
ਠੀਕ ਹੈ।
ਤੇ ਬੜੇ ਵੀਰ ਭਰਾ ਨੇ ਕਿ ਚਲੋ ਸਾਡੀ ਥੋੜੀ ਜਿਹੀ ਨਾ ਆਉਣ ਜਾਣ ਸੀ ਤੇ ਸਾਨੂੰ ਚਲੋ ਹੁਣ ਕੱਲ ਮਿਲ ਗਈ ਆ।
ਹਾਂਜੀ। ਠੀਕ ਹੈ।
ਹਾਂਜੀ, ਹੁਣ ਅਸੀਂ ਭਾਅ ਨਾਲ ਇਹਦੇ ਭਾਅ ਨਾਲ ਮੁੱਲ ਕਰਨਾ।
ਤੇ ਦੱਸੋ ਫਿਰ। ਹਾਂਜੀ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਮਹੀਂ ਦੇਣੀ ਆ ਅੱਸੀ ਹਜ਼ਾਰ ਦੀ। ਦੁੱਧ ਕੋ ਦਸ ਕਿਲੋ ਹੋਊਗਾ।
ਇਹਦਾ ਮੁੱਲ ਜਿਹੜਾ ਵਾ ਨਾ ਬਿਲਕੁਲ ਦੇਣ ਵਾਲਾ ਕਰ ਦੇਣਾ ਵਾ।
ਹਾਂਜੀ।
ਪਝੱਤਰ ਹਜ਼ਾਰ ਦੀ ਦੇਵਾਂਗੇ ਤੇ ਪਝੱਤਰ ਹਜ਼ਾਰ ਦੇ ਵਿੱਚੋਂ ਵੀ ਦੋ ਹਜ਼ਾਰ ਛੋਟ ਕਰ ਦਾਂਗੇ, ਤਿਹੱਤਰ ਹਜ਼ਾਰ ਦੀ ਝੋਟੀ ਦੇਵਾਂਗੇ ਵੱਡੀ, ਨਿੱਕੀ ਜੀ ਨਹੀਂ।
ਠੀਕ ਆ। ਠੀਕ ਹੈ ਜੀ। ਠੀਕ ਹੈ।
ਦੁੱਧ ਵੀ ਦਸ ਕਿਲੋ ਹੁਣ ਲੀਟਰ ਹਾਲ ਕੇ ਮਿਣ ਕੇ ਖੜੇ ਕੋਈ।
ਠੀਕ ਹੈ ਜੀ।
ਚਵਾਪ ਸਮਾ ਵਧੀਆ ਇੱਕ ਨੰਬਰ ਦਾ,
ਠੀਕ ਹੈ ਜੀ।
ਆ ਮਈ ਦੂਜਾ ਸੂਆ, ਇਹਦੇ ਕੋਲ ਬਾਰਾਂ ਕਿਲੋ ਦਾ ਲੀਟਰ ਵਾਲਾ, ਪੂਰਾ ਮਿੰਤੀ ਗਿਣਤੀ ਵਾਲਾ ਕੱਟਾ ਇਹਦੇ ਮਗਰ,
ਠੀਕ ਹੈ ਜੀ।
ਪੌਣੇ ਬਾਰਾਂ ਨਹੀਂ ਹੋਊਗਾ ਇਹਦਾ।
ਇਹਦੇ ਮਗਰ ਕੱਟਾ ਤਾਜੀ ਸੂਈ, ਮੈਲਾ ਮੂਲਾ ਮਾਰਨਾ ਜੀ।
ਠੀਕ ਹੈ ਜੀ।
ਸਿੰਗ ਉੱਤੇ ਪਏ ਮੀਣੀ ਜੇ, ਉੱਤੇ ਪਏ ਸਿੰਗ ਵੇਖ ਉੱਤੇ ਬਿਲਕੁਲ।
ਪੂਰੇ ਸਿੰਗ ਹਿਲਦੇ ਆ, ਵੇਖ ਲਓ, ਆ ਵੇਖ ਲਓ, ਆ ਵੀ ਆ ਵੇਖ ਲਓ, ਪੂਰੇ
ਠੀਕ ਹੈ, ਠੀਕ ਹੈ ਜੀ। ਠੀਕ ਹੈ, ਹਾਂਜੀ।
ਉਹ ਜਿੱਦਾਂ ਉਹ ਮਾਲਕ ਨੇ ਜੋ ਬਣਾਇਆ ਵਾ
ਸਿੰਗ।
ਹਾਂਜੀ।
ਇਦਾਂ ਵੀ ਜਿੱਦਾਂ ਉੱਤੇ ਹੀ ਰੱਖੇ ਹੁੰਦੇ ਆ।
ਇਹ ਦੂਜਾ ਸੂਆ ਜੋ?
ਹਾਂਜੀ, ਤੀਜਾ ਲਾ ਲਓ।
ਦੂਜਾ ਗਿਣ ਲੈ, ਕੋਈ ਤੀਜਾ ਗਿਣ ਲੈ,
ਠੀਕ
ਪੂਰੀ ਵਹੀ ਵਜਨ ਵਾਲੀ ਵੱਡੀ ਆ, ਵੱਡੀ ਮਈ।
ਤੀਜਾ ਹੋ ਸਕਦਾ ਵਾ। ਆਹ ਤੀਜਾ ਹੋ ਸਕਦਾ ਵਾ। ਮੈਂ ਵੱਡੀ ਆ, ਵਜਣ ਵਾਲੀ ਪਲੀ ਜੁੜੀ ਆ।
ਦੁੱਧ ਬੜਾ ਮਈ ਕੋ ਬਾਰਾਂ ਤੇਰਾਂ ਕਿਲੋ ਸਿਆ।
ਠੀਕ ਹੈ ਜੀ।
ਜਿਹੜਾ ਵਪਾਰੀਆਂ ਵਾਲਾ ਉਹ ਪੰਦਰਾਂ ਸੋਲਾਂ,
ਬਾਲਟੀ ਵਾਲਾ ਪੰਦਰਾਂ ਕਿਲੋ ਜਾਪੂ ਪਿਆ, ਭਾਵੇਂ ਸੋਲਾਂ ਜਾਪੇ ਪਿਆ। ਜਿਹਨੂੰ ਝੱਗ ਮਾਰਾਂਗੇ ਨਾ ਤੇ ਠੰਡਾ ਕਰਾਂਗੇ, ਲੀਟਰ ਮਾਰਾਂਗੇ, ਫਿਰ ਬਾਰਾਂ ਕਿਲੋ ਹੋਊਗਾ।
ਹਾਂਜੀ। ਠੀਕ ਹੈ ਜੀ।
ਵਪਾਰੀਆਂ ਵਾਲਾ ਪੰਦਰਾਂ ਸੋਲਾਂ ਹੀ ਆ, ਪਰ ਜਿਹੜਾ ਮਿਣ ਕੇ ਲੈਣਾ ਬਾਰਾਂ ਕਿਲੋ, ਬਾਰਾਂ ਕਿਲੋ ਦਾ।
ਉਦਾਂ ਪੰਦਰਾਂ ਹੀ ਹੋਊਗਾ, ਬਾਲਟੀ 'ਚ ਪਿਆ ਪੰਦਰਾਂ ਹੀ ਹੋਊਗਾ ਜਾਪੂਗਾ, ਤੇ ਉਦਾਂ ਬਾਰਾਂ ਕਿਲੋ ਪੱਕਾ ਹੋਊਗਾ।
ਠੀਕ ਹੈ।
ਚਵਾ ਪਸਮਾ ਇੱਕ ਨੰਬਰ ਦਾ, ਵੱਡੀ ਮੀਣੀ ਆ।
ਠੀਕ ਹੈ ਜੀ।
ਸਿੰਗ ਫਿਰ ਹਿਲਦੇ ਪੂਰੇ ਦੋਵੇਂ ਜਿੱਦਾਂ ਉੱਤੇ ਪਏ ਆ।
ਰਹਿ ਪਾਣੀ ਦੇ ਦੱਸ ਦੋ।
ਦੱਸੋ ਦੱਸੋ ਤੁਸੀਂ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਦੇ ਦਾਂਗੇ ਮੈਂ ਛਿਆਸੀ ਹਜ਼ਾਰ ਦੀ, ਪਚਾਸੀ ਦੇ ਦਾਂਗੇ।
ਇਹਦਾ ਹਾਂ ਨਹੀਂ ਮੁੱਲ ਇੱਕੋ ਕਰ ਦੇਣਾ, ਅੱਸੀ ਹਜ਼ਾਰ ਦੀ ਨਹੀਂ ਦੇਣੀ ਆ।
ਠੀਕ ਹੈ ਜੀ।
ਉਹ ਚੋਂ ਪੰਜ ਸੌ ਰੁਪਏ ਛੋੜ ਕਰਨੀ ਇਹ ਚੋਂ।
ਠੀਕ ਹੈ ਜੀ।
ਦੁੱਧ ਬਾਰਾਂ ਕਿਲੋ ਮਿਣ ਕੇ ਦੇ, ਭਾਵੇਂ ਤਿੰਨ ਡੰਗ ਚੋਵੇ, ਆਉਣ ਦੀ ਖੇਚਲ ਉਹਦੀ ਆ। ਦੁੱਧ ਅਸੀਂ ਚਵਾ ਕੇ ਬਾਰਾਂ ਕਿਲੋ ਪੂਰਾ ਕਰਕੇ ਦੇਣਾ।
ਠੀਕ ਹੈ।
ਚਵਾ ਰੋਕ ਰੋਕ ਦੀ ਧਾਰ ਲੱਗੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਇਹਨੂੰ ਹੋ ਗਏ ਪੰਜ ਛੇ ਸੱਤ ਦਿਨ ਹੋ ਗਏ।
ਅੱਸੀ ਦੀ ਅੱਸੀ ਦੀ ਲੈ ਕੇ ਵੀ ਅਗਲਾ ਆਖੂ ਮੈਂ ਲੱਖ ਦੀ ਆ, ਜਿੰਨੀ ਕਰਤੂਤ ਵਾਲੀ ਹੈ।
ਠੀਕ ਹੈ ਜੀ।
ਆਹ ਵੇਖੋ ਝੋਟੀ, ਵੇਖੋ ਕਿੱਡਾ।
ਆਹ ਝੋਟੀ ਪਿਓਰ ਹਰਿਆਣੇ ਦੀ, ਜੇ ਕੋਈ ਬੰਦਾ ਇਹ ਦੋ- ਲੈਣ ਦੇਣ ਦੀ ਗੱਲ ਤੇ ਵੱਖਰੀ, ਜੇ ਕੋਈ ਇੱਧਰ ਦੀ ਇਹਨੂੰ ਕਹਿ ਦੇ ਨਾ ਉਹਨੂੰ ਫ੍ਰੀ ਝੋਟੀ ਨਾਮ ਉਹਨੂੰ ਫ੍ਰੀ ਝੋਟੀ ਨਾਮ ਹੋਏ ਤੀ।
ਉਹਨੂੰ ਫ੍ਰੀ ਦੇਵਾਂਗੇ, ਉਹਨੂੰ ਫ੍ਰੀ ਦੇਵਾਂਗੇ। ਇੱਕ ਸੱਤਰ ਦੀ ਆਈ ਹੈ ਪਹਿਲੇ ਸੂਏ।
ਇਹ ਪੂਰੀ ਨਾਮ ਹੋਏ ਝੋਟੀ ਫ੍ਰੀ ਤੀ, ਜੇ ਕੋਈ ਬੰਦਾ ਦੋ- ਲੈਣ ਦੇਣ ਦੀ ਗੱਲ ਵੱਖਰੀ, ਜੇ ਕੋਈ ਇੱਧਰ ਦੀ ਕਹੂ।
ਜੇ ਕਹਿੰਦੇ ਸਾਬਤੀ ਕਰਦੇ ਤੇ ਉਹਨੂੰ ਝੋਟੀ ਫ੍ਰੀ।
ਹਾਂ, ਉਹਨੂੰ ਝੋਟੀ ਫ੍ਰੀ। ਦੁੱਧ ਇਹਦੇ ਕੋਈ ਗਿਆਰਾਂ ਬਾਰਾਂ ਕਿਲੋ, ਪਰ ਥਣ ਤੇ ਇਹਨੇ ਕੱਟੀ ਮਗਰ ਸੂਈ ਨੂੰ
ਠੀਕ ਹੈ।
ਥਾਣੇ ਦਾ ਮੂੰਹ ਦੇ ਮੂੰਹ ਦੇ ਗਾਲੀ ਕੋ ਆ ਗਿਆ ਵਾ ਸਾਡੇ ਕੋਲੋਂ,
ਹਫਤਾ
ਠੀਕ ਹੈ।
ਤੇ ਉਹ ਨਾੜ ਨਹੀਂ ਪਈ, ਕੋਈ ਗਲਤੀ ਨਹੀਂ ਗੀ।
ਠੀਕ ਹੈ।
ਪਸਮਾ ਪਾਉਂਦਾ ਵਾ, ਪਰ ਇਹ ਤਿੰਨਾਂ ਥਾਂ 'ਚ ਦੇਣੀ ਆ।
ਪੂਰੀ ਡੇਢ ਮਹੀਨਾ ਮੈਂ ਸਾਂਭੀ ਜਾ ਗਈ।
ਤੇ ਵੱਡੀ ਝੋਟੀ ਜੇ ਵੇਖੋ, ਜੇ ਕਿਤੇ ਥ- ਥਾਂ ਨਾ ਗਾਣੀ ਵੀ ਗਾਲ ਦਾ ਨਿੱਕਾ ਜੇ, ਵੱਡਾ ਥਾਂ ਨਹੀਂ ਇਹਦਾ ਮਰਿਆ।
ਹਾਂਜੀ।
ਅਗਲਾ ਥਾਣੇ ਆ ਕਬਹਿਣੀ ਆਉਂਦਾ ਦੂਜੀ ਬਾਈ ਦਾ ਹਾਂ ਥਾਂ ਗਾਲ ਦਾ ਹਾਂ ਥਾਂ ਜਿਹੜਾ ਭਾਰਾ ਆ।
ਖਿਲਾ ਦਿਓ। ਹਾਂਜੀ, ਆਹ ਥਾਣੇ ਨਹੀਂ। ਠੀਕ ਹੈ, ਠੀਕ ਹੈ।
ਇਹ ਥਾਂ ਨੂੰ ਥੋੜੀ ਰੁਕਾਵਟ ਪੈ ਗਈ ਆ।
ਵੇਖ ਕਿੱਡੀ ਕੋਠੇ ਦੀ ਝੋਟੀ।
ਮਗਰ ਦੀ ਜੋੜੀ ਜੋ ਦਸ ਕਿਲੋ ਦੁੱਧ ਨਾਪ ਕੇ ਦੇਵਾਂਗੇ, ਕੱਲੀ ਮਗਰ ਦੀ ਚੋਂ ਹੀ।
ਠੀਕ ਹੈ ਜੀ।
ਮਗਰ ਦੀ ਜੋੜੀ ਜੋ ਦਸ ਕਿਲੋ ਲੀਟਰ ਦਾ ਮਿਣ ਕੇ ਦੇਵਾਂਗੇ, ਬਾਹਰ ਨੂੰ ਹੋਊਗਾ ਦਸਾਂ ਤੋਂ ਬਾਅਦ ਮਗਰ ਦੀ ਜੋੜੀ ਚੋਂ।
ਠੀਕ ਹੈ ਜੀ। ਮਗਰਲੇ ਦੋਵਾਂ ਥਾਣਾ ਚੋਂ ਹੀ। ਠੀਕ ਹੈ ਜੀ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੋ?
ਇਹਨੂੰ ਸੂਈ ਨੂੰ ਹੋ ਗਏ ਪੰਜ ਦਿਨ, ਕੱਟੀ ਮਗਰ ਹਫਤਾ ਨਾਲ ਹੋ ਗਿਆ ਉਹਨੂੰ। ਇੱਥੇ ਇੱਥੇ ਬੇਟੇ ਇੱਥੇ ਹੋ ਜਾਣੀ ਕੱਦ ਇਹ ਆ ਵੀ ਮਹੀਂ ਘਰ ਤਾਰ ਦੂਗੀ ਤੇ ਘਰ ਚੱਲ ਜੂਗੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਵੱਡੀ ਝੋਟੀ ਆ ਕੇ,
ਏਡੀ ਮਹੀਂ ਲਈ ਨਹੀਂ ਜਾਂਦੀ ਹਾਰੀ ਸਾਰੀ ਬੰਦੇ ਕੋਲ, ਪਰ ਇਹ ਸਿਰਫ ਹੁਣ ਥਣ ਦਾ ਕਰਕੇ ਸਾਨੂੰ ਮਿਲੀ ਤੇ ਗਾੜੀ ਦੇ ਦੇਣੀ ਆ ਗੱਬਨ ਦਾ, ਪਰ ਅਸੀਂ ਸਾਂਭੀ ਲਿਆ ਕੇ ਅਸੀਂ
ਵੱਡੀ ਝੋਟੀ ਆ। ਇੱਕ ਪੈਂਤੀ ਤਾਂ ਸਾਨੂੰ ਮਿਲਦਾ ਗੱਬਣ ਦਾ, ਇੱਕ ਪੈਂਤੀ ਸਾਨੂੰ ਮਿਲਦਾ ਗੱਬਣ ਦਾ, ਤਾਂ ਅਸੀਂ ਇੱਕ ਸੱਤਰ ਮੰਗਦੇ ਹਾਂ। ਚਲੋ ਹੁਣ ਸੂਪੀ ਆ ਮੈਂ ਥਾਂ ਨੂੰ ਉਸ ਪੈ ਗਿਆ ਅਗਲੇ ਨੂੰ, ਤੇ ਹੁਣ ਤੇ ਮੁੱਲ ਕਰ ਦੇਣਾ ਵਾ ਇਹਦਾ ਬਿਲਕੁਲ ਹੀ।
ਹਾਂਜੀ।
ਇਦਾਂ ਦੀ ਮੈਨੂੰ ਟੋਕਰ ਨਹੀਂ ਮਿਲਦੀ ਜਿੰਨਾ ਮੁੱਲ ਹੁਣ ਕਰ ਦੇਣਾ ਇਹਦਾ।
ਠੀਕ ਹੈ।
ਦੱਸੋ, ਤਿੰਨਾਂ ਥਾਂ ਦੀ ਮੈਂ ਨਹੀਂ ਮਿਲਣੀ ਐਡੀ।
ਤਿੰਨਾਂ ਥਣਾਂ 'ਚ ਵੀ ਨਹੀਂ ਮਹੀਂ, ਇਹ ਮਹੀਂ ਹੁਣ ਦੇਣੀ ਤਿੰਨ ਜਿਹੜਾ ਦਾ ਮੁੱਲ ਕਰਨਾ ਤਿੰਨਾਂ ਥਣਾਂ 'ਚ ਨਹੀਂ ਕਿਸੇ ਨੇ ਘਰ ਦੇਣੀ ਮਹੀਂ। ਬੰਦੇ ਚਲੋ
ਥੱਬਾ ਬੰਨੀ ਫਿਰ ਸ਼ਾਮਾਂ ਨੂੰ, ਹੁਣ ਤਾਂ ਗਿਆਰਾਂ ਵਜੇ ਆ।
ਠੀਕ ਹੈ ਜੀ।
ਪੂਰਾ ਚੌਰਸ ਚੱਡਾ ਖੋਟੇ ਖੜੇ। ਇਹ ਮਹੀਂ ਦੇ ਦਾਂਗੇ ਪਚਾਸੀ ਹਜ਼ਾਰ ਦੀ ਪੂਰੀ।
ਪਚਾਸੀ ਦੀ ਵੀ ਨਹੀਂ, ਅੱਸੀ ਦੀ ਵੀ ਨਹੀਂ, ਹੁਣ ਹਾਂ ਨੇ ਮੁੱਲ ਕਰ ਦੇਣਾ ਵਾ ਇਹਦਾ। ਜੇ ਕਿਸੇ ਨੂੰ ਵਾਰਾ ਖਾਵੇ ਤੇ ਵੀਰ ਭਰਾ ਇਹਦਾ ਫੋਨ ਕਰੇ, ਨਹੀਂ ਤੇ ਬੇਸ਼ੱਕ ਭਾਵੇਂ ਇਹਦਾ ਫੋਨ ਨਾ ਕਰੇ।
ਠੀਕ ਹੈ ਜੀ।
ਇਹ ਪਝੱਤਰ ਹਜ਼ਾਰ ਦੀ ਹਾਂ ਨਾ ਦੇਣੀ ਝੋਟੀ ਤੋਂ ਘੱਟ ਨਹੀਂ ਦੇਣੀ।
ਠੀਕ ਹੈ।
ਦੁੱਧ ਮਗਰਲੀ ਜੋੜੀ ਜੋ ਦਸ ਕਿਲੋ ਚੋਕ ਦੇਵਾਂਗੇ।
ਅਗਲਾ ਥਣ ਕੱਟੀ ਛੱਡ ਗਿਆ ਦੋਵਾਂ ਥਣਾਂ 'ਚ ਦਸ ਕਿਲੋ ਮਿਲ ਦੇਣਾ,
ਗਾਲ ਲੈ ਜੋ ਸਵਾ ਕਿਲੋ ਹਲੇ, ਸਵਾ ਕਿਲੋ ਹਲੇ ਇਕੱਲੇ ਜੋ ਹੋਊਗਾ, ਕੱਟੀ ਚਾਹੁੰਦੀ ਆ।
ਠੀਕ ਹੈ।
ਹਾਂਜੀ,
ਦਸ ਕਿਲੋ ਤਾਂ ਮਿਣ ਕੇ ਦੇਵਾਂਗੇ ਦੋਵਾਂ ਥਣਾਂ 'ਚੋਂ।
ਦੋਵਾਂ ਦਾ ਮਗਲੇ ਦਸ ਕਿਲੋ ਮਿਣ ਕੇ ਦੇਵਾਂਗੇ ਲੀਟਰ ਵਾਲਾ। ਇਹ ਨਹੀਂ ਵੀ ਅੱਠ ਹੋਊਗਾ, ਸੱਤ ਹੋਊਗਾ, ਦਸਾਂ ਤੋਂ ਬਾਹਰ ਮਿਣ ਕੇ ਦੇਵਾਂਗੇ।
ਠੀਕ ਹੈ।
ਪਰ ਆਮੋ ਸਾਹਮਣੇ ਆਣ ਕੇ ਜੇ ਕੋਈ ਮਹੀਂ ਨਿੰਦ ਜੇ ਤੇ ਖਰਚਾ ਵੀ ਆਉਣ ਜਾਂਦਾ ਸੀ ਦੇ ਦਾਂਗੇ।
ਠੀਕ ਹੈ ਜੀ।
ਤੇ ਜੇ ਕੋਈ ਕਹਿ ਦੇ ਵੀ ਮੈਂ ਇੱਧਰ ਦੀ ਆ,
ਥਾਣ ਜ਼ਰੂਰ ਹੈਗਾ ਵਾ।
ਇਹ ਲੱਖ ਦੀ ਸਵਾ ਲੱਖ ਦੀ ਨਹੀਂ ਮਿਲਦੀ ਇਹੋ ਜੀ।
ਠੀਕ ਹੈ ਜੀ।
ਇਹ ਥਾਨ ਕਰਕੇ ਦੇਣੀ ਆ। ਚੱਲ ਤੋਰ ਇਹਨੂੰ।
ਆ ਵੀ ਮੈਂ ਥੋੜੀ ਭਾਲ ਪੈ ਗਈ ਇਹਨੂੰ।
ਆ ਦੱਸ ਦਿੰਦੇ ਆ ਕੇ ਆਪਾਂ ਮੁੱਲ ਹੀ ਉਹ ਕਰ ਦੇਣਾ।
ਇਹ ਪਹਿਲੇ ਫੇਰ ਝੋਟੀ ਕੋਲ ਸੱਤ ਕਿਲੋ ਦਾ ਹੈਗਾ ਲੱਗ ਬੰਨੇ ਹੈਗਾ।
ਇਹ ਵੀ ਸੂਈ ਜੋ? ਠੀਕ ਹੈ ਜੀ।
ਛੇ ਮੰਨ ਕੇ ਲਵੇ ਕੋਈ।
ਛੇ ਕਿਲੋ ਦੁੱਧ ਪਹਿਲਾ ਸੂਆ।
ਆ
ਕੱਟੀ ਮਗਰ ਤਾਜੀ ਸੂਈ ਏ,
ਕੱਟੀ ਮਗਰ ਆ, ਤਾਜੀ ਸੂਈ ਆ, ਮਗਲੇ ਥਾਂ ਨੂੰ ਭਲ ਪਈ ਆ ਪਿਛਲੇ ਨੂੰ, ਪਿਛਲੇ ਨੂੰ ਭਲ ਪਈ, ਥਣ ਪੂਰਾ ਚੱਲਦਾ ਵਾ,
ਠੀਕ ਹੈ ਜੀ।
ਦੁੱਧ ਬਰਾਬਰ।
ਦੁੱਧ ਬਰਾਬਰ ਆਉਣ ਡਿਆ ਵਾ,
ਥਣ ਮਾੜੀ ਧਾਰ ਜਿਹੜੀ ਥੋੜੀ ਭਾਗ ਕੇ ਸਕਦੇ ਆ, ਉਹਦਾ ਧਾਰ ਦੁੱਧ ਬਰਾਬਰ ਆ।
ਦੁੱਧ ਬਰਾਬਰ, ਦੁੱਧ ਨਹੀਂ ਘੱਟ ਹੋਊਗਾ।
ਠੀਕ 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 ਹੈ।
ਪਹਿਲਾਂ ਨੀ ਝੋਟੀ ਏ, ਲਾਗੋਂ ਲਈ ਉਹ ਸਾਹਮਣੇ
ਪਹਿਲੇ ਸੂਈ ਝੋਟੀ ਆ ਤੇ ਅਗਲਾ ਆਪਣੀ ਸਮਝ ਨਾ ਲਵੇ।
ਹਾਂਜੀ।
ਥਣ ਚੌਥਾ ਵੀ ਪੂਰਾ ਜਦੋਂ ਬਰਾਬਰ ਆ, ਉਹਨੂੰ ਭਲ ਪਈ ਆ, ਭਾਵੇਂ ਉਹਨੂੰ ਛੱਡ ਦੇਵੇ ਤੇ ਨਹੀਂ ਗਿਣ ਲੇ, ਭਾਵੇਂ ਚੌਥੇ ਨੂੰ ਗਿਣੇ ਹੀ ਨਾ, ਦੁੱਧ ਪੂਰਾ ਬਰਾਬਰ ਹੋਊਗਾ।
ਠੀਕ ਹੈ ਜੀ।
ਭਾਂਡਾ ਲੈ ਕੇ ਵੱਖੋ ਵੱਖ ਚੋਲੇ, ਦੁੱਧ ਨਹੀਂ ਘੱਟ ਹੋਊਗਾ। ਪੱਲੇ ਸਾਨੂੰ ਭਲ ਪਈ ਆ ਤੇ ਅਗਲਾ ਤਿੰਨ ਹੀ ਗਿਣ ਲੇ ਭਾਵੇਂ।
ਠੀਕ ਹੈ।
ਤੇ ਮੁੱਲ ਅਸੀਂ ਕਰ ਦੇਣਾ ਵਾ ਬਿਲਕੁਲ ਇਹ ਨਿੱਕਾ ਹੀ
ਹਾਂਜੀ।
ਤੇ ਨਾਲ ਆਈ
ਤੇ ਨਾਲਾ ਕਰ ਦੇਣਾ ਮੁੱਠਾਂ, ਚੌਥਾ ਵੀ ਚੱਲੂ ਪੂਰਾ।
ਠੀਕ ਹੈ।
ਹਾਂਜੀ, ਭਲ ਪਈ ਆ ਉਹਦੇ ਕਰਕੇ।
ਮੁੱਲ ਤੇ ਨਸਣ ਵਾਲੇ ਦਾ
ਹਾਂਜੀ,
ਦੱਸੋ ਫਿਰ।
ਜਿੰਨਾ ਮਰਜ਼ੀ ਕਰੀਏ, ਹੁਣ ਦੇ ਦਾਂਗੇ ਚਾਲੀ ਹਜ਼ਾਰ ਦੀ ਪੂਰੀ। ਕੱਟੀ ਮਗਰ ਦੇ, ਉਹ ਕੱਟੀ ਸਾਹਮਣੇ ਵਿੱਚ ਸੋ ਜਵਾਕ ਮਗਰੋਂ ਖਾਂਦਾ
ਕੱਟੀ ਮਗਰ ਜੇ ਸੱਜਰ ਸੂਈ ਇਹਦੇ ਨਹੀਂ ਦੇ ਤੇ ਇਹ ਪੈਂਤੀ ਹਜ਼ਾਰ ਦੀ ਹੁੰਦੀ ਦਾਂਗੇ।
ਠੀਕ ਹੈ ਜੀ।
ਥਣ ਚਾਰੇ ਚੱਲਦੇ ਆ, ਚੌਥੇ ਨੂੰ ਭਾਲਿਆ, ਅਗਲਾ ਤਿੰਨ ਗਿਣ ਕੇ ਲਵੇ, ਦੁੱਧ
ਸਾਰਾ
ਠੀਕ ਹੈ।
ਬਰਾਬਰ ਆ।
ਸਿਆਲ ਚੋਈ ਜਾਵੇ ਇਹਦਾ ਦੁੱਧ ਜਾਵੇ।
ਛੇ ਕਿਲੋ ਦੁੱਧ।
ਪੈਂਤੀ ਹਜ਼ਾਰ ਦੀ ਛੇ ਕਿਲੋ ਕੱਟੀ ਮਗਰ ਤਾਜੀ ਸੱਜਰ ਸੂਈ।
ਠੀ- ਠੀਕ ਹੈ ਜੀ।
ਆਹ ਆਹ ਕੱਟੀ ਜਿਹੜੀ, ਆਹ ਕੱਟੀ ਸੱਜਰ ਸੂਈ ਵੇਖੋ,
ਅਜੇ ਵੰਡ ਵੀ ਇਹਨੂੰ ਘੱਟ ਵੱਧ ਡਰਦੇ ਪਾਉਂਦੇ ਨੇ ਵੀ ਭਲ ਪਈ ਆ।
ਠੀਕ ਹੈ ਜੀ।
ਆਹ ਕੱਟੀ ਜਿਹੜੀ ਆ ਜੀ। ਚਲੋ ਖੋਲੋ ਹਵੇ,
ਆ ਵੀ ਮੈਂ ਪਹਿਲਾਂ ਵੀ ਅਸੀਂ ਵੀਡੀਓ ਵਿੱਚ ਪਾਈ ਹੈ, ਮੈਂ ਚੋਈ ਅਸੀਂ ਲਿਆਂਦੀ ਮੋਲੀ ਆ, ਤੇ ਪਹਿਲਾਂ ਇਹਦੀ ਵੀਡੀਓ ਪਹਿਲੀ ਵੀ ਤੁਹਾਨੂੰ ਕੱਢ ਕੇ ਵਿਖਾ ਦਾਂਗੇ, ਆਪਣੇ ਚੈਨਲ ਤੇ ਪਈ ਆ।
ਇਹਦੀ
ਠੀਕ ਹੈ।
ਮਹੀਨਾ ਮਹੀਨਾ ਹੋ ਗਿਆ ਨਾ ਸੂਈ ਨੂੰ, ਹਨਾ, ਮਹੀਨਾ ਹੋ ਗਿਆ ਸੂਈ ਨੂੰ ਦੁੱਧ।
ਵੀਡੀਓ ਪਾਈ ਆ ਪਹਿਲਾਂ, ਆ ਮਹੀਨਾ ਹੋ ਗਿਆ ਨਾ, ਦੋ ਚਾਰ ਦਿਨ ਵੱਧ ਵੀ ਹੋ ਸਕਦੇ ਆ, ਘੱਟ ਵੀ ਹੋ ਸਕਦੇ ਆ, ਮਹੀਨੇ ਦੇ ਲਗਭਗ ਆ।
ਹੁਣ ਇਹਦਾ ਜਵਾਕ ਮਰ ਗਿਆ ਵਾ, ਮੁੱਠ ਆਟਾ ਪਾ ਕੇ ਚੋਈ ਦੀ ਏ, ਕੋਈ
ਠੀਕ
ਸੀਲ ਬੜੀ।
ਇਹਨੂੰ ਟੀਕੇ ਦੀ ਲੋੜ ਨਹੀਂ ਜੇ, ਕੋਈ ਇਹਨੂੰ ਕਿਸੇ ਗੱਲ ਦੀ ਲੋੜ ਨਹੀਂ ਜੇ। ਤੇ ਇਹਦਾ ਕੱਲਾ ਕੱਲਾ ਥਣ ਐ ਵਿਰਲਾ ਸੀ, ਵੀਡੀਓ ਕੱਢ ਕੇ ਵੇਖ ਲਿਓ ਸਿਰਫ ਥੋੜੀ ਜਿਹੀ ਨਾ।
ਠੀਕ ਹੈ ਜੀ।
ਜੇ ਕੋਈ ਵੀਰ ਭਰਾ ਚਾਹੂਗਾ ਤੁਹਾਨੂੰ ਅੱਜ ਤੋਂ ਮਹੀਨਾ ਕੁ ਪਹਿਲੋਂ ਵੀਡੀਓ ਜਿਹੜੀ ਆ ਤਾਜ਼ੀ ਸੂਈ ਦੀ ਬੱਚੇ ਨਾਲ ਪਾ ਦਾਂਗੇ, ਕੱਟੀ ਆ ਵਿਖਾ ਦਾਂਗੇ, ਵੇਖ ਸਕਦਾ ਵਾ।
ਠੀਕ ਹੈ, ਠੀਕ ਠੀਕ ਹੈ ਜੀ। ਇਹ ਸੂਆ ਕਿੰਨਵਾਂ ਜੋ?
ਦੂਜਾ
ਸੁਬਾ ਦੂਜਾ ਹੋਵੇ, ਤੀਜਾ ਹੋਵੇ, ਹੁਣ ਮੁੱਲ ਤਾਂ ਹੀ ਕਰ ਦੇਣਾ ਇਹਦਾ ਫੰਡਰਾਂ ਵਾਲਾ, ਹੁਣ ਮੁੱਲ ਇਹਦਾ ਕਰ ਦੇਣਾ ਫੰਡਰਾਂ ਵਾਲਾ, ਇੱਕ ਸਿਰਫ ਕਿੱਲਾ ਵਿਹਲਾ ਕਰਨਾ ਵਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੁੱਧ ਕਿੰਨਾ?
ਇਹ ਇਹਦੇ ਇੱਕ ਥਾਂ ਧਾਰਾਂ ਘੱਟ ਮਗਲੇ,
ਇਹਦੇ ਇੱਕ ਥਾਂ ਦੁੱਧ ਵੀ ਘਟ ਗਿਆ ਮਗਲੇ ਚ, ਜਿਹੜੇ ਪਾਸੇ ਬਹੀਦਾ ਵਾ ਦੁੱਧ ਘਟ ਗਿਆ ਮਗਲੇ ਥਣ ਚ, ਸੀਲ ਬੜੀ ਆ।
ਠੀਕ ਹੈ ਜੀ।
ਇਹਦਾ ਕਿਸੇ ਥਾਂ ਵਾਲਾ ਨਹੀਂ ਮੁੱਲ ਕਰਨਾ ਸੀ ਜਿਹੜਾ ਕਰ ਲੱਗੇ ਨਾ ਉਦਾਂ ਹੀ
ਇਹਦਾ ਮੁੱਲ ਹੀ ਉਹ ਕਰ ਦੇਣਾ ਜਿੰਨੇ ਦੀ ਅੱਜ ਜਿੰਨੇ ਦੀ ਅੱਜ ਇਹ ਫੰਡ ਰਹੇ ਨਾ,
ਹਾਂਜੀ।
ਉਹਨੇ ਦੀ
ਉਹਨਾਂ ਮੁੱਲ ਇਹਦਾ ਕਰ ਦੇਣਾ
ਠੀਕ
ਇਹਦੇ ਸਰੀਰ ਦਾ ਮੁੱਲ ਕਰਨਾ, ਥਣਾਂ ਦਾ ਮੁੱਲ ਨਹੀਂ ਕਰਨਾ।
ਸਿਰਫ।
ਠੀਕ ਠੀਕ ਹੈ।
ਹਾਂ,
ਤੇ ਥਣ ਤਿੰਨ ਪੂਰੇ ਮੋਘੇ ਨੂੰ ਚੱਲਦੇ ਆ, ਚੌਥੇ 'ਚ ਧਾਰਾ ਘੱਟ ਆ ਤੇ ਸੀਲ ਇੰਨੀ ਆ ਵੀ ਭਾਵੇਂ ਜਿਹੜੀ ਦਸ ਵਾਰੀ ਚਲੋ ਭੁੱਕ ਘੜੀ ਆਟਾ ਪਾ ਲਓ ਜਾਂ ਚੌਕਰ ਪਾ ਲਓ, ਜਿਹਨੂੰ ਚਲੋ ਲੱਤ ਨਹੀਂ ਮਾਰਨੀ ਨੇ, ਸਾਰਾ ਹੀ ਸਿਆਲ ਚਲੋ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਦੁੱਧ ਕਿੰਨਾ ਜੋ?
ਦੁੱਧ ਹੋ ਸਕਦਾ ਸੱਤ ਕਿਲੋ ਭਾਵੇਂ ਛੇ ਕਿਲੋ, ਜਿਹੜਾ ਪਾਣੀ ਵਰਗਾ ਹੋਊਗਾ, ਝਿੱਗ ਨਹੀਂ ਹੁੰਦੀ।
ਛਿਆਂ ਦੀ ਗਰੰਟੀ ਉਹ ਲੀਟਰ ਦਾ ਮਿੰਤੀ ਵਾਲਾ।
ਠੀਕ ਹੈ ਜੀ।
ਤੇ ਠੰਡੀ ਏਦਾਂ ਭਾਵੇਂ ਆਟਾ ਆਟਾ ਮੁੱਠ ਪਾ ਲਓ, ਚੰਗੀ ਭਲੀ ਕਹਿੰਦੀ ਕਹਾਉਂਦੀ ਮਈ ਆ,
ਤੇ ਇੱਕ ਮਹੀਨੇ ਦੀ ਪਹਿਲੋਂ ਵੀਡੀਓ ਵਿਖਾ ਦਾਂਗੇ ਦੀ ਬਣੀ ਬੱਚੇ ਨਾਲ ਤਾਜ਼ੀ ਸੂਈ ਦੀ
ਠੀਕ ਹੈ।
ਤੋਕੜ ਨਹੀਂ ਇਹ।
ਤੋਕੜ ਦੀ।
ਹਾਂਜੀ, ਇਹ ਮਈ ਦੇਣੀ ਬਤਾਲੀ ਹਜ਼ਾਰ ਦੀ।
ਤੇ ਸੱਤਰ ਪਝੱਤਰ ਹਜ਼ਾਰ ਦੀ ਮਹੀਂ ਲਈ ਜੇ।
ਠੀਕ ਹੈ।
ਹਾਂ, ਜੇ ਕੋਈ ਬੰਦਾ ਕਹਿੰਦਾ ਉਹਨੂੰ ਘਲਾ ਦਾਂਗੇ, ਪਰ ਹੁਣ ਅੱਜ ਦਾ ਮੁੱਲ ਆ ਵੀ ਜੋ ਜਿੱਦਾਂ ਦੀ ਅੱਜ ਦਾ ਇਹਦਾ ਹਾਲਤ ਆ, ਉਸ ਹਿਸਾਬ ਨਾਲ ਮੁੱਲ ਪਾਉਣ ਲੱਗੇ ਆ।
ਹਾਂਜੀ।
ਹੁਣ ਬਤਾਲੀ ਹਜ਼ਾਰ ਦੇ ਦਾਂਗੇ, ਚੱਲ ਇੰਨੀ
ਬਤਾਲੀ ਦੀ ਵੀ ਦੇਣੀ, ਚਾਲੀ ਵੀ ਦੇਣੀ, ਹੁਣ ਉਹਨੇ ਦੀ ਦੇਣੀ ਆ ਜਿੰਨੇ ਦੀ ਦੂਜੇ ਕੰਮ 'ਚ ਆ, ਦੂਜੇ ਕੰਮ 'ਚ ਪਰ ਦੇਣੀ ਨਹੀਂ।
ਹਾਂਜੀ। ਠੀਕ ਆ।
ਮੁੱਲ ਅਗਲੇ ਨੂੰ ਉਹ ਕਰ ਦੇਣਾ ਵੀ ਅਗਲਾ ਸਾਂਭ ਲੈ, ਚੋਲੇ ਤੇ ਗਾਂ ਹੀ ਬਣਾ ਲਈ।
ਹਾਂਜੀ।
ਹੁਣ ਹਾਂ ਨਾ ਛੱਤੀ ਹਜ਼ਾਰ ਜਿੰਨੀ ਦੇਵਾਂਗੇ,
ਠੀਕ ਹੈ।
ਚੰਗੀ ਭਲੀ ਕਹਿੰਦੀ ਕਹਾਉਂਦੀ ਝੋਟੀ, ਚੰਗੀਆਂ ਭਲੀਆਂ ਮਈਆਂ, ਨਾਮੀ ਮਈਆਂ ਚਾਉਣ ਵਾਲੀ ਮਈਆਂ ਏ
ਛੱਤੀ ਹਜ਼ਾਰ ਦੀ ਨਹੀਂ ਦੇਵਾਂਗੇ। ਛੱਤੀ ਹਜ਼ਾਰ ਦੀ ਸਾਰਾ ਸਿਆਲ ਚੋ ਕੇ ਵੀ ਨਹੀਂ ਕੋਈ ਦਊਗਾ।
ਠੀਕ ਹੈ।
ਛੱਤੀ ਦੀ ਕੋਈ ਲੈ ਜੇ ਤੇ ਬੱਤੀ ਦੀ ਸਾਨੂੰ ਦੇ ਦੇ ਵਿਸਾਖੀ ਦੇ,
ਠੀਕ ਹੈ।
ਬਸ। ਆਹੋ,
ਇਹ ਵੀ ਸਾਡਾ ਵਾਅਦਾ।
ਠੀਕ ਹੈ ਜੀ।
ਛੱਤੀ ਦੀ ਲੈ ਜੇ, ਬੱਤੀ ਦੀ ਸਾਨੂੰ ਦੇ ਦੇ ਵਿਸਾਖੀ ਦੇ,
ਠੀਕ ਹੈ।
ਅਸੀਂ ਦੇਣੀ ਨਹੀਂ, ਸਾਡੇ ਮਾਲ ਜ਼ਿਆਦਾ
ਭਾਵੇਂ ਦੁੱਧ ਦਵੇ ਤੇ ਭਾਵੇਂ ਨਾ ਦਵੇ।
ਹਾਂਜੀ।
ਜੇ ਗਾੜੀ ਬਣ ਜੇ ਜਾਂ ਨਾ ਬਣ ਜੇ, ਬੱਤੀ ਹਜ਼ਾਰ ਦੀ ਦੇਵਾਂਗੇ ਫਿਰ ਵਿਸਾਖੀ ਦੇ।
ਠੀਕ ਹੈ ਜੀ।
ਹਾਂਜੀ,
ਦੇਣੀ ਨਹੀਂ ਮਈਆਂ, ਸਾਡੇ ਘਰ ਦੀਆਂ ਸੂਸਾਂ ਪਈਆਂ ਤਾਂ ਸਾਨੂੰ ਹੁਣ
ਸਾਡੇ ਕੋਲ ਆਪਣੇ ਡੰਗਰ ਮਗਰ
ਠੀਕ ਹੈ।
ਤਾਂ ਰਹਿਣ ਦੋ ਇੱਥੇ। ਇੱਕ ਕੱਟੀਆਂ ਦੋ ਸਾਡੇ ਕੋਲ, ਉਹ ਅੱਜ ਪਾ ਲੱਗਿਆ, ਤੁਹਾਨੂੰ ਖਾ ਹੀ ਦਿੰਦੇ ਆ। ਇੱਕ ਕੱਟੀ ਦਾ ਰਹਿ ਗਿਆ ਡੇਢ ਕੁ ਮਹੀਨਾ ਸੂਣ ਚ। ਆਹੋ,
ਖੋਲ ਝੋਟੀ
ਆਹ ਕੱਟੀ ਜਿਹੜੀ ਨਾ, ਆਹ ਆਹ ਕੱਟੀ ਸਾਡੇ ਘਰ ਦੀ ਆ, ਇਹਦਾ ਡੇਢ ਮਹੀਨਾ ਸੂਣ ਚ ਰਹਿੰਦਾ,
ਖੋਲ।
ਠੀਕ ਹੈ ਜੀ।
ਇਹ ਵੀ ਦੇ ਦੇਣੀ ਆ।
ਤਰੀਕ ਲਿਖੀ ਹੈ ਤੇ ਡੇਢ ਮਹੀਨੇ ਨੂੰ ਸੂਗੀ, ਪਰ ਦੋ ਮਹੀਨੇ ਮੰਨ ਕੇ ਲਵੇ ਅਗਲਾ, ਕਿਉਂ ਮੁੜ ਕੇ ਫੋਨ ਨਾ ਸਾਨੂੰ ਕੋਈ ਐਵੇਂ ਗਲਤ ਕਾਹਨੂੰ।
ਚੱਲ ਦਸ ਦਿਨ ਬਾਅਦ ਨਾਲੇ ਕੱਟ ਦੇਣੇ ਆਹ ਵੇਖ ਲੈ ਥਾਣ ਕਿਦਾਂ ਝੋਟੀ ਥਾਂ।
ਖਾਣ ਵੇਖੋ, ਵੇਖੋ ਕਿੱਡੀ ਚੰਗੀ ਝੋਟੀ, ਕਿੰਨੀ ਗਾਈਆਂ ਵਰਗੀ ਜਲਸੀਆਂ ਦੀ ਬੁੱਥੀ ਆ ਜੀ।
ਹਾਂਜੀ।
ਵੇਖੋ ਪਹਿਲਾਂ ਕੱਟੀ ਆ ਤੇ ਜਲਸੀਆਂ ਗਾਵਾਂ ਵਾਲੀ ਬੁੱਥੀ ਜਾਤ ਨਸਲ ਕੱਟੀ ਆ ਤੇ ਜਲਸੀਆਂ ਗਾਵਾਂ ਵਾਲੀ ਬੁੱਥੀ ਜਾਤ ਨਸਲ ਵੇਖੋ ਕਿਹੜੀ ਆ।
ਠੀਕ ਹੈ ਜੀ।
ਅਗੇ ਦੋ ਦਿਨ ਅਸੀਂ ਵੇਚਤੀਆਂ ਇਹਦੇ ਨਾਲ।
ਅੱਗੇ ਤਿੰਨ ਚਾਰ ਵੇਚਤੀਆਂ ਆਪਾਂ ਦੋ ਤਿੰਨ।
ਹਾਂ, ਤੇ ਦੋ ਸਾਡੇ ਘਰ ਸੂਪੀਆਂ ਅਗਰ ਪਿਛਲੇ ਬਣੀਆਂ ਸੀ
ਆਹੋ ਵੇ ਬੂਥੀ ਜਦੋਂ ਜਲਸੀ ਗਾਂ ਹੁੰਦੀ ਆ,
ਪੂਰੀ ਲਬੋਚੜੀ
ਹਾਂਜੀ।
ਕਿੱਥੇ ਕਿੱਥੇ ਡੇਲਾ ਲੱਗਾ ਝੋਟੀ ਨੂੰ, ਬੂਥੀ ਵੇ
ਲਬੋਚੜੀ ਝੋਟੀ ਨਾ ਦੇ ਦੇਣੀ ਹੈ ਅੱਜ ਹੁਣ।
ਦੇ ਦੇਣੀ ਹੈ ਵੀ ਕੋਈ ਵੀਰ ਭਰਾ ਲੈ ਜੇ ਸਾਹਮਣੇ ਵਾਲਾ,
ਕੋਈ ਪਿੱਛਾ ਪੁੱਛਾ ਮਾਰੇ ਸਾਡੀ ਗਰੰਟੀ ਹੋਊਗੀ,
ਕੋਈ ਪਿੱਛਾ ਮਾਰੇ, ਕੋਈ ਗੱਲ ਹੋਵੇ ਉਹਦੀ ਸਾਡੀ ਗਰੰਟੀ ਆ, ਸਾਨੂੰ ਪਤਾ ਵਾ।
ਕਿਉਂ ਅਸੀਂ ਘਰ ਦੀ ਪਾਲੀ ਏ, ਮੁੱਲ ਨਹੀਂ
ਠੀਕ ਹੈ।
ਤੇ ਦੂਜੀ ਗੱਲ ਇਹ ਆ ਵੀ ਅੱਜ ਤੋਂ ਕੋਈ ਦੋ ਮਹੀਨੇ ਗਿਣ ਕੇ ਲਵੇ, ਸੂਗੀ ਪਹਿਲੋਂ, ਜੇ ਦੋਵਾਂ ਤੋਂ ਬਾਹਰ ਸੂਵੇ ਤੇ ਅਸੀਂ ਚਰਾਈ ਦੇਵਾਂਗੇ, ਅੰਦਰ ਸੂ ਦੋਵਾਂ ਤੋਂ,
ਠੀਕ ਹੈ ਜੀ। ਠੀਕ ਹੈ ਜੀ।
ਤਾਂ ਅੰਦਰ ਸੋਹੂਗੀ।
ਅੰਦਰ ਸੂ ਦੋਵਾਂ ਤੋਂ, ਕੋਈ ਤਰੀਕ ਨਹੀਂ ਸਾਨੂੰ ਤਾਂ ਪਤਾ ਵਾ।
ਇਹ ਹੁਣ ਉਹਦਾ ਝੋਟੀ ਤੇ ਭਾਵੇਂ ਲੱਖ ਦੀ ਵੇਚ ਲਈਏ, ਪਰ ਚਲੋ ਦੋ ਮਹੀਨੇ ਕਿਨ ਸਾਂਭ ਕਰਨੀ ਹੈ, ਕੋਈ ਹਰ ਬੰਦੇ ਨੇ ਗਾਂਹ ਸੋਚ ਕੇ ਲੈਣਾ, ਪਚਵੰਜਾ ਹੀ ਦੇ ਦਾਂਗੇ ਹੁਣੇ।
ਹੁਣ ਇਹ ਹਾਂ ਨਾ ਹੀ ਨਾ ਪੰਜਾਹ ਤੇ ਪੰਜਾਹ ਚੋਂ ਹਜ਼ਾਰ ਛੋਟ, ਪੰਜਾਹ ਚੋਂ ਹਜ਼ਾਰ ਛੋਟ ਕਰ ਦਾਂਗੇ।
ਠੀਕ ਹੈ ਜੀ।
ਪਹਿਲੇ ਸੂਏ ਝੋਟੀ ਆ, ਸਾਫ ਸੁਥਰੀ, ਸੀਲ ਠੰਡੀ ਪੂਰੀ, ਇੱਕ ਨੰਬਰ ਦੀ, ਪੰਜਾਹ ਚੋਂ ਹਜ਼ਾਰ ਛੋਟ ਕਰ ਦਾਂਗੇ।
ਠੀਕ ਹੈ।
ਤਰੀਕ ਲਿਖੀ ਇਹਦੀ ਬਕਾਇਦਾ, ਅਗਲੇ ਤਰੀਕ ਨਾਲ ਟਾਈਮ ਦੇਵਾਂਗੇ, ਲਿਖ ਕੇ ਦੇਵਾਂਗੇ, ਤਰੀਕ ਦੇਵਾਂਗੇ ਪਹਿਲੇ ਸੂਏ ਜੀ।
ਠੀਕ ਹੈ ਜੀ। ਬਸ ਜੀ।
ਉਹ ਵਿਆਹ
ਆਹ ਖਾ ਦੇਣਾ, ਆਹ ਝੋਟੀ ਖਾ ਦੇ, ਕੋਈ ਗੋਲੀ ਪਾਉਣੀ
ਆਹ ਝੋਟੀ ਬੋਲੀ ਆ ਕੱਚ, ਆਹ ਵੇਖੋ ਝੋਟੀ ਵੀ ਸਾਡੇ ਘਰ ਦੀ ਬੋਲੀ ਬਣੀ ਆ, ਕਿਸੇ ਦੇ ਕਰਮਾਂ ਨੂੰ ਨਿਕਲ ਆਵੇ ਜੇ ਨਾ ਨਿਕਲੇ, ਆਪਾਂ ਇਹ ਨਹੀਂ ਗੱਲ ਕਹਿੰਦੇ।
ਹਾਂਜੀ।
ਨੀਲੀ ਦੇਖੋ, ਇਹਦੀ ਮਾਂ ਜਿਹੜੀ ਇੱਕ ਲੱਖ ਤੇ ਤੇਈ ਹਜ਼ਾਰ ਦੀ ਆਪਣੇ ਲਾਗੇ ਤਲਵੰਡੀ ਵੇਚੀ ਆਪਾਂ, ਪਰੋਂ ਇੱਕ ਲੱਖ ਤੇ ਤੇਈ ਹਜ਼ਾਰ ਦੀ ਮਾਂ ਦੀ ਤਲਵੰਡੀ ਵੇਚੀ, ਉਹਨੂੰ ਕੋਈ ਪੰਦਰਾਂ ਕਿਲੋ ਦੁੱਧ ਆ, ਬਿਲਕੁਲ ਲਾਗੇ, ਦੂਰ ਨਹੀਂ ਗਈ।
ਠੀਕ ਹੈ।
ਇਹਦਾ ਵੀ ਮੁੱਲ ਹੁਣ ਨਿੱਕਾ ਕਰ ਦੇਣਾ ਵਾ, ਨਿੱਕਾ ਪਤਾ ਕਿੰਨਾ ਕਰ ਦੇਣਾ
ਦੇਣੀ ਸਾਂਭਣ ਵਾਲੇ ਨੂੰ ਆ।
ਆਪਾਂ? ਝੂਠ ਦੀ ਮਾਰ ਲਾ, ਮਾਲ 'ਚ ਖਲੋਤੇ ਆ, ਪੈਂਤੀ ਹਜ਼ਾਰ ਦੂਜੇ ਕੰਮ ਵਾਲੇ ਦਿੰਦੇ ਆ, ਉਹਨਾਂ ਨੂੰ ਦੇਣੀ ਨਹੀਂ, ਤੇ ਜੇ ਕੋਈ ਰਖਵਾਉਂਦਾ ਆਜੂ ਉਹਨੂੰ ਹਜ਼ਾਰ ਘੱਟ ਦੇ ਦੇਣੀ, ਚੌਥੀ ਦੇ ਦੇਣੀ,
ਹਾਂਜੀ। ਠੀਕ ਹੈ। ਚੰ
ਚੰਗੀ ਭਲੀ ਕਹਿੰਦੀ ਕਹਾਉਂਦੀ ਘਰ ਦੀ ਝੋਟੀ ਪਾਈ ਨਾ, ਇਹਨੂੰ ਅੱਜ ਤੱਕ ਅਸੀਂ ਨੱਥ ਹੋਣੀ ਜੇ ਪਾਈ।
ਪੱਕਾ ਮੁੱਲ। ਇਹ ਤੋਂ ਘੱਟ, ਇਹ ਤੋਂ ਨਹੀਂ ਘੱਟ, ਇਹ ਤੋਂ ਘੱਟ ਫੋਨ, ਇਹ ਤੋਂ ਘੱਟ ਕੋਈ ਫੋਨ ਨਾ ਕਰੇ। ਪੈਂਤੀ ਹਜ਼ਾਰ ਦੂਜੇ ਕੰਮ ਵਾਲੇ ਦਿੰਦੇ, ਉਹਨਾਂ ਨੂੰ ਦੇਣੀ ਨਹੀਂ, ਭਾਵੇਂ ਚਾਲੀ ਵੀ ਦੇਣਾ।
ਥਾਣ ਵੇਖ ਇੱਧਰ ਕਿੱਡਾ ਮੋਟਾ ਕੱਟੀ ਦਾ।
ਸਾਹਮਣੇ ਵਾਲਾ ਲਾਈ ਚੱਲ ਕੋਈ ਵੀਰ ਵੇ ਥਾਣੀ ਇੱਧਰ ਕੱਟੀ ਜੇ।
ਘਰ ਦੀ ਕੱਟੀ ਮੁੱਲ ਨਹੀਂ ਲਈ ਅਸੀਂ।
ਅਜੇ ਨਿਕਲੇ ਨਾ ਨਿਕਲੇ ਨਹੀਂ ਗਰੰਟੀ ਸਾਡੀ,
ਆ ਵੇਖੋ, ਆਹੀ ਨਾ ਗੱਡੀ ਬਣਾਈ ਜ਼ਰੂਰ ਆ ਪੈ ਗਈ ਆ।
ਠੀਕ ਹੈ ਜੀ।
ਬਣਾਈ ਜ਼ਰੂਰ ਜੇ।
ਤੇ ਇਹ ਆ ਵੀ ਚੌਂਤੀ ਹਜ਼ਾਰ ਤੋਂ ਘੱਟ ਵਾਲਾ ਇਹਦਾ ਵੀਰ ਮੇਰਾ ਕੋਈ ਫੋਨ ਨਾ ਕਰੇ, ਇਹਦੋਂ ਘੱਟ ਪੰਜਾ ਵੀ ਦੇਣੀ।
ਕਿਉਂ ਨਹੀਂ
ਠੀਕ ਹੈ ਜੀ।
ਚੌਂਤੀ ਹਜ਼ਾਰ ਚੋਂ ਦੋ ਸੌ ਰੁਪਏ ਛੋੜ ਕਰਾਂਗੇ।
ਠੀਕ ਹੈ।
ਹਾਂ, ਉਹ
ਜੇ ਪੰਜ ਸੌ ਆਖਦੇ ਫਿਰ। ਆਹ ਦੂਜੇ ਸੂਏ ਵੱਛੀ ਇਹ ਲਿਆ ਕੇ ਲਾਏ ਆ,
ਠੀਕ ਹੈ ਜੀ।
ਅਜੇ ਹੁਣੇ ਆਈ ਆਪਣੇ ਕੋਲ,
ਲਾਈ ਵਿਚਾਰੀ ਕਰਮ ਵਾਲੀ। ਤੇ ਆਹ ਵੇਖੋ, ਭਾਵੇਂ ਲੰਮੇ ਪੈ ਜਾਓ ਥੱਲੇ, ਦਿਨ ਇਹਨੇ ਦਸ ਬਾਰਾਂ ਖਾਦੇ ਆ।
ਜਿੰਦ ਦਸ ਬਾਰਾਂ ਲੈਣੇ ਆਗੇ।
ਤੇ ਫੈਸ਼ਨ ਫੂਸ਼ਨ ਬੜਾ ਇਹਦਾ ਕਰਮ ਵਾਲੀ ਦਾ, ਐਨ ਤੌਰ ਦਾ
ਐਨ ਕਰ ਦਿਓ।
ਤੇ ਜੇ ਨਹੀਂ ਕਿ ਚੌਥੇ ਨਹੀਂ ਕਿ ਪਹਿਲੇ ਨਹੀਂ ਕਿ ਦੂਜੇ ਆ ਨਾ, ਪਹਿਲੇ ਕਹਿ ਦਈਏ ਮੈਂ ਵੇਖਣ ਨੂੰ ਪਹਿਲੇ ਜਾਪਦੀ ਆ, ਪਰ ਹੈਗੀ ਦੂਜੇ ਨਹੀਂ
ਠੀਕ ਹੈ ਜੀ।
ਪੂਰੀ ਗਟੋ ਗੋਲ ਮਟੋਲ ਜੀ ਕਰਮ ਵਾਲੀ।
ਟਾਈਮ ਕਿੰਨਾ ਕੁ ਲੱਗੂ ਵੀਰ ਜੀ?
ਦਿਨ ਦਸ ਖੜਦੀ ਜੇ, ਐ ਤੈਨੂੰ ਕਹਿ ਦਈਏ ਦਸਾਂ ਤੋਂ ਵੱਧ ਨਹੀਂ ਖੜਦੀ ਤੇ ਘੱਟ ਵੀ ਨਹੀਂ ਖੜਦੀ।
ਠੀਕ ਹੈ ਜੀ।
ਵੇਖੀ, ਬਾਕੀ ਬੜੀ ਵਧੀਆ ਤੇ ਘਰ ਚੋਣ ਵਾਲੀ ਜੇ। ਇਹ ਪਿਓਰ ਹੋਊਗੀ ਕਿ ਹੋਊਗੀ?
ਜੀ। ਬੜੀ ਵਧੀਆ ਪਿਓਰ ਯਾਰ, ਠੀਕ ਆ।
ਬੜੀ ਵਧੀਆ ਨਸਲ ਦੇ, ਨਸਲ ਨਹੀਂ ਮਾੜੀ ਹੈ ਕਰਮ ਵਾਲੀ। ਇਧਰ ਦੇਖੋ, ਐ ਮੈਂ ਨਾ ਭਾਵੇਂ ਇਹ ਨਹੀਂ ਵੀ ਇੱਥੇ ਵੀ ਹੱਥ ਫੇਰ ਕੇ ਛਾੜ ਮਾਰ ਲਗੇ ਤਾਂ ਚੁੱਕ ਲਈ, ਇਧਰੋਂ ਦੀ ਬਹਿ ਜਾਂਦੇ ਆ।
ਹਾਂਜੀ।
ਆਹ ਵੇਖ ਲਓ, ਕਿਉਂ ਗਾਈ ਅਸੀਂ ਵਹਿੜ ਲੈਂਦੇ ਆ, ਭਾਵੇਂ ਲਿੱਸੀ ਮਾਸਾ ਲੈ ਲਈ, ਪਰ ਇਹ ਤਾਂ ਰਾਜੀ ਪੂਰੀ ਗਾਈ ਨਹੀਂ ਪੁੱਟਣ ਦੀ ਕਦੀ ਮਹੀਂ ਰਾਜੀ ਹੈ।
ਠੀਕ ਹੈ ਜੀ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਚਾਲੀ ਹਜ਼ਾਰ ਚ ਦੋ ਘੱਟ ਦੇਣੀ ਹੈ, ਅਠੱਤੀ ਦੀ।
ਛੱਤੀ ਦੀ ਵੀ ਨਹੀਂ,
ਹਾਂਜੀ।
ਛੱਤੀ ਦੀ ਵੀ ਨਹੀਂ,
ਬੜੇ ਦਿਨਾਂ ਅੱਜ ਬੜੇ ਦਿਨਾਂ ਬਾਅਦ ਵੀਡੀਓ ਪਾਈ, ਅੱਜ ਆਫਰ ਚੱਲਣ ਦਾ ਕੰਮ।
ਇਹ ਹਾਂ ਨਹੀਂ ਪੈਂਤੀ ਹਜ਼ਾਰ ਦੇਣੀ ਆ, ਪੰਜ ਸੌ ਰੁਪਇਆ ਛੋੜ ਕਰਾਂਗੇ,
ਇਹ ਇਧਰ
ਠੀਕ ਹੈ ਜੀ।
ਹਜ਼ਾਰ ਹੀ ਕਰ ਦਾਂਗੇ, ਚੌਂਤੀ ਦੀ ਦੇ ਦਾਂਗੇ।
ਚੌਂਤੀ ਹਜ਼ਾਰ ਦੀ।
ਨਹੀਂ, ਚੌਂਤੀ ਨਹੀਂ, ਪੈਂਤੀ ਦਵਾਂਗੇ
ਨਹੀਂ, ਚੌਂਤੀ ਦੀ ਦੇਣੀ, ਹਜ਼ਾਰ ਹੀ ਛੋੜ ਕਰਾਂ, ਪੈਂਤੀ ਦਾ ਮੁੱਲ ਜੇ, ਹਜ਼ਾਰ ਛੋੜ, ਚੌਂਤੀ ਦੀ ਵੱਛੀ ਦੇਵਾਂਗੇ।
ਬਸ, ਸਵਾ ਕੇ ਪੰਤਾਲੀ, ਜਿਹੜਾ ਮਰਜ਼ੀ ਸਵਾ ਕੇ ਪੰਤਾਲੀ ਵੇਚ ਦੇ।
ਠੀਕ ਹੈ।
ਥਣਾਂ ਦੀ ਤਸੱਲੀ ਗਰੰਟੀ, ਜੇ ਕੋਈ ਆਪ ਆਉਂਦਾ ਵਾ ਤੇ ਪਾਸ ਕਰਕੇ ਲੈ ਜੇ, ਜੇ ਕੋਈ ਉੱਦਾਂ ਮੰਗਾਉਂਦਾ ਤਾਂ ਉਹਨੂੰ ਸਾਡੀ ਥਣਾਂ ਦੀ ਗਰੰਟੀ ਹੁੰਦੀ।
ਠੀਕ ਆ, ਦਸ।
ਜੇ ਕੋਈ ਵੀਰ ਭਰਾ ਆਪ ਆ ਗਿਆ, ਉਹ ਤਸੱਲੀ ਕਰਕੇ ਲੈ ਜੇ। ਸਾਰੇ ਵੀਡੀਓ ਵੇਖਣਾ ਭੈਣ ਭਰਾਵਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।